ਕੀ ਹਾਂਜੀ। ਬੋਲੀਏ Satguru kabir ਸਾਹਿਬ ਮਹਾਰਾਜ ਕੀ ਜੈ। ਬੋਲੋ ਸਾਚੇ ਦਰਬਾਰ ਕੀ ਜੈ। ਬਿੱਟੂ, ਉਹੀ ਫੜਾ ਦੇ ਯਾਰ, ਉਹ ਵਾਲਾ ਫੜਾ। ਨਹੀਂ, ਉਹ ਠੀਕ ਰਹਿੰਦਾ, ਮੈਂ ਇੰਨਾ ਇੰਨਾ ਹੀ ਚੱਲਦਾ, ਸੈੱਟ ਰਹਿੰਦਾ। ਮਾਈਕ ਦੂਜਾ ਪੀਲੇ ਵਾਲਾ ਕਿੱਥੇ? ਪੀਲੇ ਤਾਰ ਵਾਲਾ। ਹਾਂਜੀ, ਹੈਲੋ, ਹਾਂ, ਚਲੋ ਕੋਈ ਨੀ। ਬੋਲੀਏ Satguru kabir ਸਾਹਿਬ ਮਹਾਰਾਜ ਕੀ ਜੈ। ਇਹਦੀ ਥੋੜ੍ਹੀ ਜਿਹੀ ਆਵਾਜ਼ ਕੱਢ, ਇਹ ਵਾਲੀ ਤਾਰ ਦੀ। ਹਾਂ ਬਿੱਟੂ, ਇਹਦੀ ਥੋੜ੍ਹੀ ਜਿਹੀ ਆਵਾਜ਼ ਕੱਢ, ਥੋੜ੍ਹੀ ਆਵਾਜ਼ ਕੱਢ ਇਹਦੀ। ਬੋਲੀਏ Satguru kabir ਸਾਹਿਬ ਮਹਾਰਾਜ ਕੀ ਜੈ। ਬੋਲੋ ਸਾਚੇ ਦਰਬਾਰ ਕੀ ਜੈ। ਧਰਤੀ ਮਾਤਾ ਕੀ ਜੈ। ਸੰਤੋ ਮਹਾਪੁਰਸ਼ੋਂ ਕੀ ਜੈ। ਗੁਰੂ ਕੋ ਕੀਜੀਏ ਬੰਦਗੀ, ਹਾਥ ਜੋੜ ਪ੍ਰਣਾਮ। ਕੀਟ ਨ ਜਾਣੇ ਬ੍ਰਿੰਗ ਕੋ, ਗੁਰੂ ਕਰ ਲੈ ਆਪ ਸਮਾਨ। ਗੁਰੂ ਗੋਬਿੰਦ ਦੋਨੋਂ ਖੜੇ, ਕਾਕੇ ਲਾਗੂ ਪਾਉ। ਬਲਿਹਾਰੀ ਗੁਰੂ ਆਪਣੇ, ਜਿਨੀ ਗੋਬਿੰਦ ਦਿਆ ਬਤਾਉ। ਬਲਿਹਾਰੀ ਗੁਰੂ ਆਪਣੇ, ਜਿਨੀ ਗੋਬਿੰਦ ਦਿਆ ਬਤਾਉ। ਸੁਨ ਬਿਨਤੀ ਦਇਆ ਕਰੋ ਸਤਿ ਕਬੀਰ ਕਿਰਪਾਲੂ। ਭਗਤੀ ਦਾਨ ਮੋਹਿ ਦੀਜੀਏ, ਜੋ ਅਨਕੂਲ ਦਿਆਲੂ। ਜਗ ਪਰਪੰਚ ਸੇ ਕਾਮ ਨਾਹੀ, ਮੁਕਤੀ ਭਗਤੀ ਬਿਨਾਹੀ। ਸ਼ਰਧਾ ਤੇਰੇ ਨਾਮ ਪਰ ਚਰਨ ਕਮਲ ਚਿਤ ਮਾਹੀ। ਦੀਨ ਬੰਧੂ ਗੁਰੂਦੇਵ ਜੀ, ਦੇਉ ਏਕ ਵਰਦਾਨ। ਸਤਿ ਮਾਰਗ ਮੇ ਮਨ ਰਮੇ, RAM ਨਾਮ ਗੁਣ ਗਾਨ। ਸਤਿ ਮਾਰਗ ਮੇ ਮਨ ਰਮੇ, RAM ਨਾਮ ਗੁਣ ਗਾਨ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਸੰਧਿਆ ਪ੍ਰਾਤ ਇਸ਼ਨਾਨ ਕਰਾਈ, ਜਿਉ ਬਹਿ ਦਾਦੁਰ ਪਾਣੀ ਮਾਹੀ। ਜਪਿਓ ਰਾਮ ਰਾਮ ਰਤਨਾਹੀ, ਤੈ ਸਭ ਧਰਮ ਰਾਏ ਕੇ ਜਾਈ। ਤੈ ਸਭ ਧਰਮ ਰਾਏ ਕੇ ਜਾਈ। ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਹੈ ਕਿ ਸੰਧਿਆ ਪ੍ਰਾਂਤ ਇਸ਼ਨਾਨ ਕਰਾਈ, ਜਿਉ ਬਹਿ ਦਾਦਰ ਪਾਣੀ ਮਾਹੀ। ਦਾਦਰ, ਦਾਦਰ ਤੋਂ ਭਾਵ ਹੈ ਮੇਢਕ, ਡੱਡੂ ਜਿਹਨੂੰ ਅਸੀਂ ਕਹਿੰਦੇ ਹਾਂ। ਹੁਣ ਬਰਸਾਤਾਂ ਸ਼ੁਰੂ ਹੋਈਆਂ, ਜਿੱਥੇ ਪਾਣੀ ਜ਼ਿਆਦਾ ਖੜਾ ਹੁੰਦਾ ਉੱਥੇ ਸਾਨੂੰ ਮੇਢਕ ਨਜ਼ਰ ਆਉਂਦੇ ਨੇ। ਹੁਣ ਮੇਢਕ ਦਾ ਸੁਭਾਅ ਹੈ ਕਿ ਉਹ ਪਾਣੀ ਦੇ ਲਾਗੇ, ਛੱਪੜੀ ਦੇ ਲਾਗੇ ਬੈਠਾ ਹੈ। ਉਹ ਬਾਰ-ਬਾਰ ਛਾਲ ਮਾਰਦਾ ਪਾਣੀ ਦੇ ਵਿੱਚ ਤੇ ਫਿਰ ਬਾਹਰ ਆ ਜਾਂਦਾ। ਫਿਰ ਦੁਬਾਰਾ ਥੋੜ੍ਹੀ ਦੇਰ ਬਾਅਦ ਫਿਰ ਛਾਲ ਮਾਰਦਾ ਪਾਣੀ 'ਚ ਤੇ ਬਾਹਰ ਆ ਜਾਂਦਾ। ਸਤਿਗੁਰੂ ਕਬੀਰ ਸਾਹਿਬ ਨੇ ਉਦਾਹਰਨ ਇਸ ਕਰਕੇ ਦਿੱਤੀ ਹੈ ਕਿ ਭਾਈ ਇਨਸਾਨ ਦਾ ਸੁਭਾਅ ਵੀ ਉਵੇਂ ਦਾ ਹੀ ਹੋ ਗਿਆ ਕਿ ਸਵੇਰੇ ਸ਼ਾਮ ਦੋ ਵਕਤ ਇਸ਼ਨਾਨ ਕਰਦਾ ਤੇ ਆਪਣੇ ਆਪ ਨੂੰ ਪਵਿੱਤਰ ਪਵਿੱਤਰ ਸਮਝ ਲੈਂਦਾ। ਜਦ ਕਿ ਬਾਹਰੀ ਨਹਾਵਣ ਨੂੰ ਨਹਾਵਣਾ ਨਹੀਂ ਕਹਿੰਦੇ ਸਤਿਗੁਰੂ, ਕਹਿੰਦੇ ਭਾਈ ਅੰਦਰ ਦਾ ਨਹਾਉਣਾ ਜਿਹੜਾ ਉਹ ਵੀ ਜ਼ਰੂਰੀ ਹੈ। ਅੰਦਰ ਦਾ ਨਹਾਉਣਾ ਆਪਣੀ ਆਤਮਾ ਨੂੰ ਸ਼ੁੱਧ ਕਰਨਾ, ਉਹਨੂੰ ਇਸ਼ਨਾਨ ਕਰਾਉਣਾ। ਤੇ ਆਤਮਾ ਦਾ ਇਸ਼ਨਾਨ ਕਿਵੇਂ ਹੁੰਦਾ ਹੈ? ਉਹ ਨਾਮ, ਉਹ ਬੰਦਗੀ ਵਾਲਾ ਜਿਹੜਾ ਜਲ ਹੈ, ਉਸ ਦੇ ਵਿੱਚ ਡੁਬਕੀ ਲਗਾਉਣੀ ਪੈਂਦੀ ਹੈ। ਇਨਸਾਨ ਜਨਮ ਲੈ ਕੇ ਆਉਂਦਾ ਹੈ, ਜਦੋਂ ਜਨਮ ਇਨਸਾਨ ਦੇ ਚੋਲੇ 'ਚ ਨਹੀਂ ਮਿਲਦਾ ਤਾਂ ਕਈ ਵਾਰ ਉਸ ਪਰਮਾਤਮਾ ਦੇ ਅੱਗੇ ਅਰਦਾਸਾਂ ਕਰਦਾ ਕਿ ਇੱਕ ਵਾਰ ਇਨਸਾਨ ਦੇ ਚੋਲੇ ਵਿੱਚ ਮੈਂ ਚਲਾ ਗਿਆ ਤਾਂ ਫਿਰ ਮੈਂ ਤੇਰੀ ਬੰਦਗੀ ਕਰਾਂਗਾ ਤੇ ਬਾਰ-ਬਾਰ ਦੇ ਜਾਮਿਆਂ ਤੋਂ ਮੁਕਤੀ ਮਿਲ ਜਾਏਗੀ। ਕਿਉਂਕਿ ਇੱਕ ਇਨਸਾਨ ਦਾ ਚੋਲਾ ਐਸਾ ਹੈ ਜਿਸ ਵਿੱਚ ਆ ਕੇ ਇਨਸਾਨ ਭਗਤੀ ਕਰ ਸਕਦਾ ਹੈ। ਨਾ ਤਾਂ ਜਾਨਵਰ ਭਗਤੀ ਕਰ ਸਕਦੇ, ਨਾ ਪੰਛੀ ਭਗਤੀ ਕਰ ਸਕਦੇ ਨੇ, ਨਾ ਕੋਈ ਪਹਾੜ, ਕਈ ਤਰ੍ਹਾਂ ਦੀਆਂ ਜੂਨਾਂ ਨੇ, ਕੀੜੇ ਪਤੰਗੇ ਨੇ, ਇਹ ਭਗਤੀ ਨਹੀਂ ਕਰ ਪਾਉਂਦੇ। ਇੱਕ ਇਨਸਾਨ ਦੇ ਅੰਦਰ ਹੀ ਇਦਾਂ ਦੀ ਸੋਝੀ ਪਾਈ ਹੈ ਉਸ ਪਰਮਾਤਮਾ ਨੇ ਕਿ ਇਨਸਾਨੀ ਚੋਲੇ ਵਿੱਚ ਆ ਕੇ ਬੰਦਾ ਭਗਤੀ ਕਰ ਸਕਦਾ।
ਪਰ ਇਨਸਾਨੀ ਚੋਲੇ ਵਿੱਚ ਜਦੋਂ ਇਨਸਾਨ ਨਹੀਂ ਆਉਂਦਾ ਤਾਂ ਬੜੇ ਵਾਅਦੇ ਕਰਦਾ ਉਸ ਪਰਮਾਤਮਾ ਦੇ ਨਾਲ, ਬੜੀਆਂ ਅਰਦਾਸਾਂ ਕਰਦਾ, ਗੁਜ਼ਾਰਿਸ਼ਾਂ ਕਰਦਾ, ਬੇਨਤੀਆਂ ਕਰਦਾ, ਇੱਕ ਵਾਰ ਮੈਨੂੰ ਇਨਸਾਨੀ ਚੋਲਾ ਬਖਸ਼। ਤੇ ਜਦੋਂ ਇਨਸਾਨ ਦਾ ਚੋਲਾ ਮਿਲ ਜਾਂਦਾ ਤੇ ਫਿਰ ਉਸੇ ਮਾਲਕ ਨੂੰ ਭੁੱਲ ਜਾਂਦਾ। ਉਸ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਨ ਨੂੰ ਸਾਡੇ ਕੋਲ ਸਮਾਂ ਨਹੀਂ ਹੈ, ਬਾਕੀ ਸਾਰੀਆਂ ਚੀਜ਼ਾਂ ਵਾਸਤੇ ਸਮਾਂ ਅਸੀਂ ਕੱਢ ਲੈਂਦੇ ਹਾਂ। ਕੋਈ ਦੂਰ ਦੁਰਾਡੇ ਤੋਂ ਸਾਨੂੰ ਕੋਈ ਵਿਆਹ ਆ ਜਾਵੇ, ਅਸੀਂ ਆਪਣੇ ਮਾਲਕ ਨਾਲ ਲੜ ਕੇ ਕਿਉਂ ਨਾ ਛੁੱਟੀ ਲੈ ਲਈਏ, ਲੈ ਕੇ ਉੱਥੇ ਜ਼ਰੂਰ ਜਾਂਦੇ ਹਾਂ। ਤੇ ਜੇ ਕੋਈ ਲਾਗੇ ਚਾਗੇ ਦੂਸਰੇ ਸ਼ਹਿਰ ਤੋਂ ਸਾਨੂੰ ਕੋਈ ਸਤਸੰਗ ਦਾ ਸੁਨੇਹਾ ਆ ਜਾਵੇ ਨਾ, ਅਸੀਂ ਪੰਜਾਹ ਬਹਾਨੇ ਮਾਰ ਦਿੰਦੇ ਹਾਂ, ਉਹ ਨਹੀਂ, ਐਡੀ ਦੂਰ ਕਿੱਥੇ, ਬੜਾ ਮੁਸ਼ਕਲ ਹੈ, ਮੈਨੂੰ ਬੜੇ ਕੰਮ ਨੇ। ਸਤਿਗੁਰੂ ਆਖਦੇ ਨੇ ਕਿ ਕੰਮ ਤੇਰੇ ਨਹੀਂ ਮੁੱਕਣੇ, ਇਹ ਬੰਦਿਆ ਤੂੰ ਮੁੱਕ ਜਾਣਾ। ਇਨਸਾਨ ਖਤਮ ਹੋ ਜਾਂਦਾ, ਲੇਕਿਨ ਸਾਡੇ ਕੰਮ ਕਦੇ ਖਤਮ ਹੁੰਦੇ ਨੇ? ਲਾਸਟ ਮੂਮੈਂਟ ਤੱਕ, ਆਖਰ ਤੱਕ ਦੇਖ ਲਓ, ਸਾਡੇ ਕੰਮ ਚੱਲਦੇ ਰਹਿੰਦੇ ਨੇ, ਕੰਮ ਕਦੇ ਨਹੀਂ ਖਤਮ ਹੁੰਦੇ। ਇਨਸਾਨ ਸੋਚਦਾ ਸੱਠ ਸਾਲ ਦੀ ਉਮਰ ਤੋਂ ਬਾਅਦ ਮੈਂ ਰਿਟਾਇਰ ਹੋ ਜਾਵਾਂਗਾ, ਫਿਰ ਮੈਂ ਭਗਤੀ ਵਾਲੇ ਪਾਸੇ ਲੱਗ ਜਾਣਾ, ਫਿਰ ਮੈਂ ਕੋਈ ਕੰਮ ਕਾਜ ਨਹੀਂ ਕਰਨਾ। ਔਰ ਅਸੀਂ ਜਿੰਨੇ ਇਨਸਾਨਾਂ ਵਿੱਚ ਵਿਚਰਦੇ ਹਾਂ, ਉਹਨਾਂ ਕੋਲ ਕੰਮ ਹੀ ਖਤਮ ਨਹੀਂ ਹੁੰਦੇ। ਉਹ ਇੰਨਾ ਕੰਮ ਆਪਣੀ ਡਿਊਟੀ ਤੇ ਨਹੀਂ ਸੀ ਕਰਦੇ ਜਿੰਨਾ ਘਰ ਵਿੱਚ ਰਹਿ ਕੇ ਕਰਦੇ। ਕਹਿਣ ਦਾ ਭਾਵ ਹੈ, ਤੁਹਾਡੇ ਉੱਤੇ ਕੰਮਾਂ ਦਾ ਬੋਝ ਜੇ ਤੁਸੀਂ ਕਹੋ ਵੀ ਖਤਮ ਹੋ ਜਾਵੇ, ਤੇ ਜੀਂਦੇ ਜੀ ਬੋਝ ਕਦੇ ਖਤਮ ਨਹੀਂ ਹੁੰਦਾ, ਕੋਈ ਨਾ ਕੋਈ ਕੰਮ ਸਾਨੂੰ ਕਰਨਾ ਪੈਂਦਾ। ਲੇਕਿਨ ਜਿਹੜਾ ਸੋਝੀ ਵਾਲਾ ਇਨਸਾਨ ਹੈ, ਜਗਿਆਸਾ ਵਾਲਾ ਇਨਸਾਨ ਹੈ, ਉਹ ਕੰਮ ਕਰਦਿਆਂ ਕਰਦਿਆਂ ਉਸ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਦਾ ਕਿ ਜਿੰਦ ਤੇਰੀ ਸਦਾ ਨਹੀਂ ਉਹ ਰਹਿਣੀ। ਇਸ ਸਦਾ ਲਈ ਅਸੀਂ ਕੋਈ ਜਿਉਂਦੇ ਨਹੀਂ ਸੰਸਾਰ ਤੇ ਰਹਿਣਾ, ਅਸੀਂ ਕੋਈ ਅਮਰ ਨਹੀਂ ਆ ਕਿ ਹਮੇਸ਼ਾ ਰਹਿਣਾ। ਕੋਈ ਚਾਰ ਦਿਨ ਦਾ ਪ੍ਰਾਹੁਣਾ ਹੈ, ਕੋਈ ਅੱਠ ਦਿਨ ਦਾ ਪ੍ਰਾਹੁਣਾ ਹੈ, ਤੁਰੀ ਜਾ ਰਹੇ ਨੇ। ਖੁਸ਼ੀਆਂ ਦੇ ਖੇੜੇ, ਢੋਲ ਨਗਾਰੇ ਕਿਤੇ ਵੱਜਦੇ ਨੇ, ਚਹਿ ਚਹਿੜੇ ਪੈਂਦੇ ਨੇ, ਲੋਕ ਕਰਲਾਉਂਦੇ ਨੇ, ਕਿਉਂਕਿ ਕਿਤੇ ਖੁਸ਼ੀਆਂ ਦੇ ਖੇੜੇ ਤੇ ਕਿਤੇ ਗਮੀ ਦੇ। ਕਿਤੇ ਕੋਈ ਕਰਲਾ ਰਿਹਾ, ਰੋ ਰਿਹਾ, ਔਰ ਕਿਤੇ ਕੋਈ ਹੱਸਦਾ ਹੈ, ਢੋਲ ਵਜਾਉਂਦਾ ਹੈ, ਲੱਡੂ ਵੰਡਦਾ ਹੈ। ਹੈ ਸਾਰਾ ਇਨਸਾਨ ਦੇ ਝਮੇਲੇ ਕਿ ਕਿਤੇ ਕੋਈ ਇਨਸਾਨ ਆ ਰਿਹਾ ਹੈ ਤੇ ਕਿਤੇ ਕੋਈ ਜਾ ਰਿਹਾ ਹੈ। ਆਇਆ ਹੈ ਸੋ ਜਾਏਗਾ, ਰਾਜਾ ਰੰਕ ਫਕੀਰ, ਏਕ ਸਿੰਘਾਸਨ ਚੜ੍ਹ ਚਲਾ, ਇੱਕ ਬਾਂਧੇ ਜਾਤ ਜੰਜੀਰ। ਸੰਸਾਰ ਵਿੱਚ ਇਨਸਾਨ ਜਿਹੜਾ ਆਇਆ, ਉਹਨੇ ਇੱਕ ਨਾ ਇੱਕ ਦਿਨ ਜਾਣਾ। ਇਹ ਤਾਂ ਸੱਚਾਈ ਹੈ, ਅਟਲ ਸੱਚਾਈ ਹੈ। ਅਸੀਂ ਆਪਣੀ ਅੱਖਾਂ ਨਾਲ ਦੇਖਦੇ ਹਾਂ। ਕੋਈ ਐਸਾ ਇਨਸਾਨ ਨਹੀਂ ਅਸੀਂ ਦੇਖਿਆ ਜਿਹੜੇ ਸਾਡੇ ਦਾਦੇ ਪੜਦਾਦਿਆਂ ਦੇ ਸਮੇਂ ਦਾ ਹੋਵੇ।
ਕੋਈ ਨਾ ਕੋਈ ਲੱਭਣਾ ਤਾਂ ਚਾਹੀਦਾ ਸੀ ਨਾ, ਜੇ ਕੋਈ ਇੱਥੇ ਹੀ ਹਮੇਸ਼ਾ ਰਹਿਣ ਵਾਲਾ ਹੋਵੇ, ਕੋਈ ਤਾਂ ਕਿਤੇ ਲੱਭੇ, ਲੇਕਿਨ ਕੋਈ ਨਜ਼ਰ ਨਹੀਂ ਆਉਂਦਾ। ਵੱਧ ਤੋਂ ਵੱਧ ਕੋਈ ਸਾਡੇ ਮਾਂ-ਬਾਪ ਦੇ ਉਮਰਾਂ ਦੇ ਹੋਣਗੇ, ਕੋਈ ਜ਼ਿਆਦਾ ਤੋਂ ਜ਼ਿਆਦਾ ਦਾਦਿਆਂ ਦੀ ਉਮਰ ਦੇ ਹੋਣਗੇ, ਉਸ ਤੋਂ ਉੱਪਰ ਨਹੀਂ ਕੋਈ ਲੱਭਦਾ, ਕਿਉਂਕਿ ਇੱਕ ਨਾ ਇੱਕ ਦਿਨ ਹਰ ਇੱਕ ਦਾ ਸਮਾਂ ਆਉਣਾ। ਕੁਦਰਤ ਵੀ ਦੇਖੋ ਕਰਵਟਾਂ ਲੈਂਦੀ ਹੈ, ਵੱਡੇ ਵੱਡੇ ਪਹਾੜ ਢਹੀ ਜਾਂਦੇ ਨੇ। ਹੁਣ ਅਸੀਂ ਕਹਿੰਦੇ ਹਾਂ ਵੀ ਇੱਕ ਪਹਾੜ ਇੱਕ ਇੱਥੇ ਬਣਾ ਦਿਓ, ਇੱਕ ਵੱਡਾ ਕੋਈ ਚੀਜ਼ ਰੱਖ ਦਿਓ, ਕਦੇ ਖਤਮ ਨਹੀਂ ਹੋਣੀ। ਉਹ ਵੀ ਇੱਕ ਨਾ ਇੱਕ ਦਿਨ ਉਸ ਪਰਮਾਤਮਾ ਦੀ ਜੇ ਮਰਜ਼ੀ ਹੋਏਗੀ ਤਾਂ ਉਸ ਨੂੰ ਵੀ ਉਲਟ ਪੁਲਟ ਕਰ ਦਿੰਦਾ। ਅਸੀਂ ਕਦੀ ਸੋਚਿਆ ਹੋਣਾ ਕਿ ਮਿੱਟੀ ਦਾ ਵੱਡਾ ਪਹਾੜ ਬਣਿਆ ਹੋਵੇ, ਉਹ ਕਦੇ ਡਿੱਗ ਪਵੇ? ਦੇਖੋ ਡਿੱਗਦੇ ਨਜ਼ਰ ਆਉਂਦੇ ਪਏ ਨਾ ਅੱਜ ਕੱਲ੍ਹ ਬਰਸਾਤਾਂ ਦੇ ਨਾਲ। ਉਸ ਪਰਮਾਤਮਾ ਦੇ ਕੋਲ ਇਦਾਂ ਦੀਆਂ ਸ਼ਕਤੀਆਂ ਨੇ, ਉਹ ਜੋ ਚਾਹਵੇ ਕਰ ਸਕਦਾ। ਉਸੇ ਨੇ ਬਣਾਇਆ ਸੰਸਾਰ ਹੈ, ਉਸੇ ਨੇ ਜਦੋਂ ਵਿਗਾੜਨਾ ਵਿਗਾੜ ਵੀ ਦੇਣਾ। ਪਰ ਸਾਨੂੰ ਕਿਉਂ ਬਣਾਇਆ ਪਰਮਾਤਮਾ ਨੇ? ਇਸ ਕਰਕੇ ਬਣਾਇਆ ਕਿ ਸਾਨੂੰ ਇੱਕ ਮੌਕਾ ਮਿਲਿਆ ਕਿ ਅਸੀਂ ਬਾਰ-ਬਾਰ ਇਸ ਸੰਸਾਰਿਕ ਝਮੇਲਿਆਂ ਚੋਂ ਬਾਹਰ ਨਿਕਲ ਆਈਏ। ਪਰ ਅਸੀਂ ਨਿਕਲਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਸਾਡੇ ਕੋਲੋਂ ਫਿਰ ਅਸੀਂ ਉਹਦੀ ਬਣਾਏ ਸੰਸਾਰ ਦੇ ਵਿੱਚ ਰੁੱਝ ਗਏ, ਉਹਦੀ ਬਣਾਈ ਦੁਨੀਆ ਨੂੰ ਖੁਸ਼ ਕਰਦੇ ਹਾਂ, ਉਸ ਨੂੰ ਖੁਸ਼ ਨਹੀਂ ਕਰ ਪਾ ਰਹੇ। ਅਸੀਂ ਪਰਮਾਤਮਾ ਨੂੰ ਖੁਸ਼ ਕਰਨ ਦਾ ਕਦੇ ਉਪਰਾਲਾ ਹੀ ਨਹੀਂ ਕਰਦੇ, ਕਦੇ ਉਹਦਾ ਨਾਮ ਚੇਤੇ ਨਹੀਂ ਕਰਦੇ, ਕਦੇ ਬੰਦਗੀ ਨਹੀਂ ਕਰਦੇ, ਕਿਉਂਕਿ ਅਸੀਂ ਉਹਦੀ ਬਣਾਈ ਦੁਨੀਆ ਨੂੰ ਤਾਂ ਪਹਿਲਾਂ ਖੁਸ਼ ਕਰ ਲਈਏ, ਉਹਦੇ ਚੋਂ ਸਮਾਂ ਮਿਲੇਗਾ ਤਾਂ ਫੇਰ ਹੀ ਹੈ ਨਾ। ਉਹਦੀ ਮਰਜ਼ੀ ਨਾਲ ਬਣਿਆ ਸਾਡਾ ਪਰਿਵਾਰ ਹੈ, ਅਸੀਂ ਦਿਨ ਰਾਤ ਉਸ ਪਰਿਵਾਰ ਦੇ ਲਈ ਸਮਾਂ ਕੱਢਦੇ ਹਾਂ, ਮਿਹਨਤ ਕਰਦੇ ਹਾਂ, ਧਨ ਦੌਲਤ ਇਕੱਠੀ ਕਰਦੇ ਹਾਂ, ਪਰ ਆਖਰ ਵੇਲੇ ਉਹੀ ਪਰਿਵਾਰ ਸਾਡਾ ਨਹੀਂ ਬਣਦਾ, ਕਿਉਂਕਿ ਉਹਦਾ ਆਪਣਾ ਪਰਿਵਾਰ ਬਣ ਜਾਂਦਾ। ਸੰਸਾਰ ਹੈ। ਸਤਿਗੁਰੂ ਕਹਿੰਦੇ ਆਪਣਾ ਤੋ ਯਹਾਂ ਕੋਈ ਨਹੀਂ ਦੇਖਾ ਟੋਕ ਬਜਾਏ, ਮੇਰੀ ਮੇਰੀ ਕਿਆ ਕਰੇ ਮੋਹ ਮਾਇਆ ਲਿਪਟਾਏ। ਇਹ ਬਾਰ-ਬਾਰ ਸੁਣਾਉਣ ਦਾ ਇਹੋ ਹੀ ਹੈ ਕਿ ਭਾਈ ਇਸ ਚੀਜ਼ ਨੂੰ ਭੁੱਲ ਜਾਓ ਕਿ ਕੋਈ ਤੁਹਾਡਾ ਸਾਥ ਦੇਗਾ। ਤੁਸੀਂ ਭਾਵੇਂ ਠੱਗੀਆਂ ਮਾਰ ਕੇ ਪੈਸਾ ਲੈ ਕੇ ਆਓ, ਭਾਵੇਂ ਚੰਗੇ ਕੰਮ ਕਰਕੇ ਪੈਸਾ ਲੈ ਕੇ ਆਓ, ਤੁਹਾਡੇ ਪਰਿਵਾਰ ਨੂੰ ਤਾਂ ਪੈਸਾ ਚਾਹੀਦਾ ਹੈ। ਜਿੱਦਣ ਤੁਸੀਂ ਪੈਸਾ ਦੇਣਾ ਬੰਦ ਕਰ ਦੋਗੇ, ਨਿਕੰਮੇ ਹੋ ਕੇ ਬਹਿ ਜਾਓਗੇ ਘਰ ਦੇ ਵਿੱਚ, ਤੇ ਤੁਹਾਡੇ ਨਾਲ ਉਹ ਵਾਲਾ ਵਰਤਾਅ ਨਹੀਂ ਹੋਣਾ ਜਿਹੜਾ ਪਹਿਲਾਂ ਹੁੰਦਾ ਸੀ। ਆਸਤਾ ਆਸਤਾ ਇੱਕ ਦਿਨ ਇਦਾਂ ਦਾ ਆਉਣਾ ਕਿ ਜਦੋਂ ਉਹਨਾਂ ਕਹਿਣਾ ਇਹਨੂੰ ਕੱਢੋ ਬਾਹਰ, ਨਿਕੰਮਾ, ਕਿਸੇ ਕੰਮ ਦਾ ਨਹੀਂ। ਤੁਹਾਡੇ ਉਦੋਂ ਤੱਕ ਮੁੱਲ ਪੈਂਦਾ ਜਦੋਂ ਤੱਕ ਤੁਸੀਂ ਕੁਝ ਕਰਦੇ ਹੋ, ਤੋਂ ਤੁਸੀਂ ਤਾਂ ਹੀ ਕਰ ਪਾਉਂਦੇ ਹੋ ਕਿਉਂਕਿ ਤੁਹਾਡੇ ਅੰਦਰ ਕਰਨ ਦੀ ਸ਼ਕਤੀ ਉਸ ਪਰਮਾਤਮਾ ਨੇ ਦਿੱਤੀ ਹੈ, ਉਹ ਸਵਾਸ ਬਖਸ਼ੇ। ਜਦੋਂ ਸਵਾਸ ਹੀ ਖਤਮ ਹੋ ਗਏ ਤੇ ਕੋਈ ਰੱਖਦਾ ਘਰ ਵਿੱਚ? ਜਬ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੇ ਸਭ ਕੋਏ, ਤੇਲ ਜਲੇ ਬਾਤੀ ਠਹਿਰਾਨੀ ਸੂਨਾ ਮੰਦਰੂ ਹੋਏ, ਰੇ ਭੋਰੇ ਤੋਹੇ ਘੜੀ ਨਾ ਰਾਖੇ ਕੋਏ। ਇਹ ਇਨਸਾਨ ਤੂੰ ਭਵਰੇ ਦੀ ਤਰ੍ਹਾਂ ਭਟਕਦਾ ਫਿਰਦਾ, ਕਿ ਇਹ ਵੀ ਮੇਰਾ, ਉਹ ਵੀ ਮੇਰਾ, ਕਬਜ਼ੇ ਕਰ ਰਹੇ ਆ, ਪਰ ਤੈਨੂੰ ਜਦੋਂ ਤੇਰੇ ਸਵਾਸ ਖਤਮ ਹੋ ਜਾਣੇ ਤੇ ਘਰ ਕਿਸੇ ਨੇ ਨਹੀਂ ਰੱਖਣਾ, ਭਾਵੇਂ ਤੂੰ ਜਿੰਨਾ ਮਰਜ਼ੀ ਸੁੰਦਰ ਹੈ, ਸੋਹਣਾ ਹੈ, ਤਾਕਤਵਰ ਹੈ, ਕਿਸੇ ਨੇ ਨਹੀਂ ਰੱਖਣਾ, ਚੱਕ ਕੇ ਸ਼ਮਸ਼ਾਨ ਭੂਮੀ ਦੇ ਹਵਾਲੇ ਕਰ ਦੇਣਾ। ਇਸੇ ਕਰਕੇ ਜੇ ਜਨਮ ਮਿਲਿਆ, ਉਸ ਪਰਮਾਤਮਾ ਦੀ ਬੰਦਗੀ ਕਰ ਲਓ। ਉਹ ਹਰ ਵੇਲੇ ਸਾਡਾ ਸਹਾਈ ਹੈ, ਸਾਡਾ ਮਦਦਗਾਰ ਹੈ। ਜਦੋਂ ਮੰਗਣਾ ਉਸ ਪਰਮਾਤਮਾ ਤੋਂ ਮੰਗੋ, ਲੋਕਾਂ ਤੋਂ ਮੰਗਿਆ ਕੁਝ ਨਹੀਂ ਜੇ ਮਿਲਦਾ। ਉਸ ਮਾਲਕ ਕੋਲੋਂ ਮੰਗਿਆ ਹਰ ਕੁਝ ਮਿਲ ਜਾਣਾ ਹੈ। ਬਸ ਤੁਹਾਡੇ ਮੰਗਣ ਦਾ ਤਰੀਕਾ ਚੰਗਾ ਹੋਣਾ ਚਾਹੀਦਾ ਹੈ, ਮਨ ਸੱਚਾ ਹੋਣਾ ਚਾਹੀਦਾ ਹੈ ਔਰ ਮੰਗੋ ਤੇ ਹਮੇਸ਼ਾ ਸਰਬੱਤ ਦਾ ਭਲਾ ਮੰਗੋ। ਜਦੋਂ ਸਰਬੱਤ ਦਾ ਭਲਾ ਮੰਗੋਗੇ ਨਾ, ਉਹਦੇ ਵਿੱਚ ਤੁਹਾਡਾ ਭਲਾ ਹੋਣਾ ਹੀ ਹੋਣਾ ਹੈ। ਤੇ ਜਦੋਂ ਸਵਾਰਥੀ ਮਨ ਇਸੇ ਸੰਸਾਰ ਦੀਆਂ ਚੀਜ਼ਾਂ ਮੰਗਦਾ, ਮੱਥਾ ਟੇਕਦਾ ਤੇ ਕਾਰ ਮੰਗ ਲੈਂਦਾ, ਦੂਜੀ ਵਾਰੀ ਮੱਥਾ ਟੇਕਦਾ ਤੇ ਕੋਠੀ ਮੰਗ ਲੈਂਦਾ, ਤੀਜੀ ਵਾਰੀ ਟੇਕਦਾ ਤੇ ਕੁਝ ਹੋਰ ਮੰਗ ਲੈਂਦਾ। ਮੰਗਦਾ ਕੀ ਹੈ? ਸੰਸਾਰਿਕ ਚੀਜ਼ਾਂ। ਤੇ ਉਹ ਸੰਸਾਰਿਕ ਚੀਜ਼ਾਂ ਇੱਕ ਨਾ ਇੱਕ ਦਿਨ ਖਾਕ ਹੋ ਜਾਣੀਆਂ, ਤੇ ਜਦੋਂ ਖਾਕ ਹੁੰਦੀਆਂ, ਖਤਮ ਹੁੰਦੀਆਂ, ਤੇ ਫਿਰ ਮਨ ਨੂੰ ਤਕਲੀਫ ਹੁੰਦੀ ਹੈ, ਦੁੱਖ ਹੁੰਦਾ। ਇਸੇ ਕਰਕੇ ਸਤਿਗੁਰੂ ਕਹਿੰਦੇ, ਜਿਉਂ-ਜਿਉਂ ਮੋਹ ਮਾਇਆ ਦੇ ਵਿੱਚ ਤੂੰ ਰੁੱਝਦਾ ਜਾਵੇਂਗਾ, ਫਸਦਾ ਜਾਵੇਂਗਾ, ਆਖਰ ਵੇਲੇ ਓਨਾ ਹੀ ਦੁਖੀ ਹੋਵੇਂਗਾ। ਸਮਾਂ ਰਹਿੰਦਿਆਂ ਪਰਮਾਤਮਾ ਦੀ ਬੰਦਗੀ ਕਰ ਲਵੋਗੇ ਤੇ ਮਨ ਵਿੱਚ ਇੱਕ ਠਹਿਰਾਅ ਪੈਦਾ ਹੋ ਜਾਂਦਾ ਹੈ, ਮਨ ਵਿੱਚ ਇੱਕ ਸਬਰ ਪੈਦਾ ਹੋ ਜਾਂਦਾ ਹੈ। ਜੇ ਤੁਸੀਂ ਹਜ਼ਾਰ, ਦੋ ਹਜ਼ਾਰ ਜਾਂ ਦਸ ਹਜ਼ਾਰ, ਵੀਹ ਹਜ਼ਾਰ ਕਮਾਉਂਦੇ ਹੋ ਨਾ, ਜੇ ਉਸ ਪਰਮਾਤਮਾ ਨੇ ਤੁਹਾਡੇ ਅੰਦਰ ਸਬਰ ਪੈਦਾ ਕਰ ਦਿੰਦਾ ਤਾਂ ਉਹ ਲੱਖਾਂ ਦੇ ਬਰਾਬਰ। ਤੇ ਜੇ ਸਬਰ ਨਹੀਂ ਹੈ ਤੇ ਕਰੋੜਾਂ ਅਰਬਾਂ ਵੀ ਕਮਾ ਕੇ ਅਸੀਂ ਦੇਖਦੇ ਹਾਂ ਦੁਨੀਆ ਦੌੜੀ ਜਾ ਰਹੀ ਹੈ, ਦੌੜੀ ਜਾ ਰਹੀ ਹੈ, ਪਤਾ ਨਹੀਂ ਕੀ ਲੱਭਣਾ। ਸਬਰ ਨਹੀਂ ਨਾ। ਤੇ ਸਬਰ ਕਿਹਨੇ ਪੈਦਾ ਕਰਨਾ? ਉਸ ਪਰਮਾਤਮਾ ਨੇ। ਤੇ ਅਸੀਂ ਉਸ ਨੂੰ ਹੀ ਭੁੱਲ ਕੇ ਬਹਿ ਜਾਂਦੇ ਹਾਂ। ਜੇ ਅਸੀਂ ਉਸ ਨੂੰ ਚੇਤੇ ਰੱਖਾਂਗੇ ਤੇ ਸਭ ਕੁਝ ਮਿਲ ਜਾਣਾ, ਘਰ 'ਚ ਸੁੱਖ ਸ਼ਾਂਤੀ ਵੀ ਮਿਲ ਜਾਣੀ ਹੈ, ਪਿਆਰ ਵੀ ਮਿਲ ਜਾਣਾ, ਸਭ ਕੁਝ ਮਿਲ ਜਾਣਾ। ਤੇ ਜੇਕਰ ਅਸੀਂ ਉਸੇ ਨੂੰ ਭੁੱਲ ਕੇ ਸੰਸਾਰਿਕ ਲੋਕਾਂ ਦੇ ਪਿੱਛੇ ਲੱਗੇ ਰਹੇ ਤਾਂ ਫਿਰ ਭਾਈ ਇੱਥੇ ਭਟਕਣਾ ਕਦੇ ਨਹੀਂ ਖਤਮ ਹੋਣਾ। ਛੋਟਾ ਜਿਹਾ ਕਥਨ ਹੈ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ, ਉਹਨਾਂ ਦਾ ਜਿਹੜਾ ਡੇਰਾ ਹੈ, ਜਿਹੜਾ ਜਿੱਥੇ ਸਤਿਗੁਰੂ ਕਬੀਰ ਸਾਹਿਬ ਨੇ ਆਪਣਾ ਸਾਰਾ ਜੀਵਨ ਬਤੀਤ ਕੀਤਾ, ਕਾਂਸ਼ੀ ਦੇ ਵਿੱਚ ਚੋਰਾ ਮਠ ਦੇ ਨਾਮ ਤੇ ਮਸ਼ਹੂਰ ਹੈ। ਉਹਦੇ ਆਲੇ ਦੁਆਲੇ ਕਸਾਈਆਂ ਦੇ ਘਰ ਸੀ। ਕਸਾਈਆਂ ਦੇ ਘਰ, ਹੁਣ ਕਸਾਈਆਂ ਦਾ ਆਪਣਾ ਕੰਮ ਹੈ ਤੇ ਸੰਤਾਂ ਦਾ ਆਪਣਾ ਕੰਮ ਹੈ। ਕਸਾਈਆਂ ਨੇ ਆਪਣੇ ਤਰੀਕੇ ਦੇ ਨਾਲ ਜੀਵਨ ਬਤੀਤ ਕਰਨਾ, ਉਹਨਾਂ ਨੇ ਤੇ ਜੀਵਾਂ ਨੂੰ ਫੜ ਫੜ ਕੇ ਮਾਰਨਾ, ਕੱਟਣਾ, ਮਾਂਸ ਵੇਚਣਾ, ਜੋ ਉਹਨਾਂ ਦੇ ਕਾਰਨ। ਤੇ ਇੱਧਰ ਦੂਸਰੇ ਪਾਸੇ ਸਤਿਗੁਰੂ ਕਬੀਰ ਸਾਹਿਬ ਜੀ ਦਾ ਮਠ, ਜਿੱਥੇ ਸਤਸੰਗ ਹੁੰਦੀ ਹੈ, ਜਿੱਥੇ ਪਰਮਾਤਮਾ ਦੇ ਨਾਮ ਦੀ ਬੰਦਗੀ ਹੁੰਦੀ ਹੈ, ਉਹ ਚੱਲ ਰਿਹਾ। ਔਰ ਕੋਈ ਆ ਕੇ ਚੇਲਾ ਉਹਨਾਂ ਨੂੰ ਕਹਿੰਦਾ ਕਿ ਸਾਹਿਬ ਜੀ ਚਲੋ ਕਿਤੇ ਡੇਰਾ ਨਾ ਹੋਰ ਕਿਤੇ ਬਣਾ ਲੈਂਦੇ ਹਾਂ, ਇੱਥੇ ਤਾਂ ਬੜੀ ਮੁਸ਼ਕਲ ਹੈ, ਇੱਥੇ ਤਾਂ ਜੀਣਾ ਔਖਾ ਹੋਇਆ। ਜਦੋਂ ਗਲੀ ਚੋਂ ਬਾਹਰ ਨਿਕਲਦੇ ਨੇ ਕਿਤੇ ਨਾ ਕਿਤੇ ਜਾਨਵਰ ਦੀਆਂ ਚੀਕਾਂ ਨਜ਼ਰ ਆਉਂਦੀਆਂ ਨੇ, ਕਿਉਂਕਿ ਜਾਨਵਰਾਂ ਨੂੰ ਕੱਟਿਆ ਜਾਂਦਾ, ਮਾਰਿਆ ਜਾਂਦਾ। ਤੇ ਚਲੋ ਅਸੀਂ ਇੱਥੋਂ ਕਿਤੇ ਹੋਰ ਜਾ ਕੇ ਦੂਰ ਦੁਰਾਡੇ ਡੇਰਾ ਬਣਾ ਲੈਂਦੇ ਹਾਂ, ਜਿੱਥੇ ਸਿਰਫ ਸ਼ਾਂਤੀਮਈ ਢੰਗ ਦੇ ਨਾਲ ਸਤਸੰਗ ਸੁਣੀਏ, ਪਰਮਾਤਮਾ ਦੀ ਬੰਦਗੀ ਕਰੀਏ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਕਿਉਂ? ਉਹਦਾ ਆਪਣਾ ਕੰਮ ਹੈ ਤੇ ਸਾਡਾ ਆਪਣਾ ਕੰਮ ਹੈ। ਉਹਨੇ ਆਪਣੇ ਕਰਮ ਕਮਾਉਣੇ, ਅਸੀਂ ਆਪਣੇ ਕਰਮ ਕਮਾਉਣੇ। ਇਸ ਕਰਕੇ ਕਦੇ ਇਹ ਨਾ ਦੇਖੋ ਕਿ ਫਲਾਣਾ ਬੰਦਾ ਅੱਜ ਮੰਦਰ ਨਹੀਂ ਗਿਆ ਤੇ ਭਾਵੇਂ ਮੈਂ ਵੀ ਛੁੱਟੀ ਕਰ ਲਵਾਂ। ਤੁਸੀਂ ਆਪਣੇ ਕਰਮ ਇੱਥੋਂ ਲੈ ਕੇ ਜਾਣੇ ਨੇ, ਆਪਣਾ ਕਰਮ ਕਮਾਉਣ ਆਏ ਹੋ। ਪਰਮਾਤਮਾ ਦੇ ਘਰ ਵਿੱਚ ਤੁਹਾਡੀ ਹਾਜ਼ਰੀ ਲੱਗਣੀ ਹੈ। ਜਿੰਨੀਆਂ ਹਾਜ਼ਰੀਆਂ ਤੁਸੀਂ ਲਗਵਾਓਗੇ ਉਹਦਾ ਫਲ ਤੁਹਾਨੂੰ ਹੀ ਮਿਲਣਾ। ਜਦੋਂ ਸਤਿਗੁਰੂ ਕਬੀਰ ਸਾਹਿਬ ਆਪਣੇ ਡੇਰੇ ਤੋਂ ਨਿਕਲੇ, ਦੂਰ ਦੁਰਾਡੇ ਗਏ, ਥੋੜਾ ਲਾਗੇ ਨਾ, ਤੇ ਇੱਕ ਜਗ੍ਹਾ ਤੇ ਇੱਕ ਬੰਦਾ ਡੇਅਰੀ ਵਿੱਚ ਕੰਮ ਕਰਦਾ। ਅੱਗੇ ਵੀ ਤੁਹਾਨੂੰ ਮੈਂ ਸੁਣਾਈ ਇਹ ਗੱਲ। ਉਹ ਕੰਮ ਕਰਦਾ ਤੇ ਸਤਿਗੁਰੂ ਕਬੀਰ ਸਾਹਿਬ ਆਪਣੇ ਸੁਭਾਵਿਕ ਸੁਭਾਅ ਦੇ ਨਾਲ ਕਹਿੰਦੇ ਨੇ ਕਿ ਭਾਈ ਤੂੰ ਇੱਥੇ ਕੰਮ ਕਰਿਆ ਕਰਦਾ, ਚੱਲ ਥੋੜਾ ਸਮਾਂ ਕਦੇ ਸਤਸੰਗ ਵਿੱਚ ਵੀ ਆਇਆ ਕਰ, ਕੱਢਿਆ ਕਰ ਸਮਾਂ। ਆਖਦਾ ਮਹਾਰਾਜ ਜ਼ਰੂਰ ਆਵਾਂਗਾ, ਸਮਾਂ ਮਿਲੇਗਾ ਤਾਂ ਜ਼ਰੂਰ ਆਵਾਂਗਾ। ਹੁਣ ਸਮਾਂ ਕਾਫੀ ਬੀਤ ਗਿਆ, ਇੱਕ ਵਾਰ ਫਿਰ ਨਿਕਲੇ, ਫਿਰ ਦੇਖਿਆ ਬੰਦਾ ਵਿਅਸਤ ਹੈ ਆਪਣੇ ਕੰਮ ਵਿੱਚ। ਫਿਰ ਪੁੱਛਿਆ, ਤੈਨੂੰ ਕਿਹਾ ਸੀ ਕੋਈ ਸਤਸੰਗ ਵਿੱਚ ਕਦੀ ਆ ਜਾਇਆ ਕਰ, ਕਦੀ ਆਇਆ ਤਾਂ ਕਰ। ਕਹਿੰਦਾ ਜੀ ਜ਼ਰੂਰ ਮਹਾਰਾਜ, ਅੱਗੇ ਸਮਾਂ ਨਹੀਂ ਸੀ ਮਿਲਿਆ, ਹੁਣ ਮੈਂ ਜ਼ਰੂਰ ਕੱਢਾਂਗਾ। ਜਿੱਦਾਂ ਸਾਨੂੰ ਲੋਕ ਕਹਿੰਦੇ ਨੇ ਕਿ ਹੁਣ ਬੱਚੇ ਛੋਟੇ ਨੇ, ਵੱਡੇ ਹੋ ਜਾਣ, ਮੈਂ ਜ਼ਰੂਰ ਆਵਾਂ ਕਰਾਂਗਾ। ਬੱਚੇ ਵੱਡੇ ਹੋ ਗਏ, ਹੁਣ ਬੱਚੇ ਵੱਡੇ ਹੋ ਗਏ ਨੇ, ਜ਼ਿੰਮੇਵਾਰੀਆਂ ਵੱਧ ਗਈਆਂ, ਕੁੜੀਆਂ ਘਰ ਜਵਾਨ ਨੇ, ਨਿਕਲਿਆ ਨਹੀਂ ਜਾਂਦਾ। ਕਿਤੇ ਵਿਆਹ ਸ਼ਾਦੀਆਂ ਹੋ ਜਾਣਗੀਆਂ, ਮੈਂ ਵਿਹਲੀ ਹੋਵਾਂਗੀ, ਫੇਰ ਆਵਾਂਗੀ। ਹੁਣ ਵਿਆਹ ਸ਼ਾਦੀਆਂ ਵੀ ਹੋ ਗਈਆਂ, ਹੁਣ ਤੇ ਵਿਆਹ ਵੀ ਹੋ ਗਿਆ ਏ, ਹੁਣ ਜ਼ਿੰਮੇਵਾਰੀਆਂ ਵੱਧ ਗਈਆਂ, ਘਰ ਵਿੱਚ ਨੂੰਹ ਇਕੱਲੀ ਹੈ, ਨਹੀਂ ਆਇਆ ਜਾਂਦਾ। ਅੱਛਾ ਜੀ ਕੋਈ ਨਹੀਂ, ਥੋੜਾ ਘਰ ਵਿੱਚ ਕੋਈ ਜੀ ਆ ਜਾਏਗਾ ਤੇ ਫਿਰ ਉਹਦਾ ਵੀ ਦਿਲ ਲੱਗ ਜਾਏ, ਮੈਂ ਆ ਜਾ ਕਰਾਂਗੇ। ਠੀਕ ਹੈ ਜੀ, ਹੁਣ ਜੀ ਵੀ ਆ ਗਿਆ, ਹੁਣ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ। ਆ ਮੇਰਾ ਪੋਤਾ ਮੇਰੀ ਪੋਤੀ ਮੇਰੇ ਬਗੈਰ ਨਹੀਂ ਰਹਿੰਦੇ, ਉਹ ਤੇ ਮਾਂ ਕੋਲ ਵੀ ਘੱਟ ਜਾਂਦੇ, ਮੇਰੇ ਕੋਲ ਹੀ ਜ਼ਿਆਦਾ ਰਹਿੰਦੇ ਨੇ। ਬਹਾਨੇ ਇੰਨੇ ਹੈ ਸੰਸਾਰ ਦੇ ਵਿੱਚ ਕਿ ਜਿੰਨੇ ਮਰਜ਼ੀ ਬਣਾ ਲਓ, ਤੇ ਜਿੰਨੇ ਜਾਣਾ ਉਹਨੇ ਤੁਰੀ ਜਾਣਾ। ਉਹ ਬੰਦਾ ਵੀ ਇਸੇ ਤਰ੍ਹਾਂ ਦੋ ਤਿੰਨ ਚਾਰ ਵਾਰੀ ਪੁੱਛਿਆ, ਸਤਿਗੁਰਾਂ ਨੇ ਬਹਾਨੇ ਬਣਾ ਕੇ ਟਾਲ ਦਿੰਦਾ, ਆਵਾਂਗਾ ਜ਼ਰੂਰ ਜੀ, ਮਨਾ ਨਹੀਂ ਕਰਨਾ। ਸਾਨੂੰ ਵੀ ਕੋਈ ਮਨਾ ਨਹੀਂ ਕਰਦਾ, ਅਸੀਂ ਜਦੋਂ ਕਿਸੇ ਨੂੰ ਕਹਿੰਦੇ ਕੋਈ ਮਨਾ ਥੋੜਾ ਕਰਦਾ, ਕਹਿੰਦੇ ਹਾਂਜੀ ਜ਼ਰੂਰ ਜੀ ਆਵਾਂਗੇ, ਪਰ ਨਹੀਂ ਗਿਆ। ਆਖਰਕਾਰ ਇੱਕ ਦਿਨ ਸਤਿਗੁਰੂ ਕਬੀਰ ਸਾਹਿਬ ਨਿਕਲ ਰਹੇ ਸਨ, ਜਾ ਕੇ ਦੇਖਿਆ ਜੋ ਬੰਦਾ ਉਸ ਜਗ੍ਹਾ ਤੇ ਕੰਮ ਨਹੀਂ ਕਰ ਰਿਹਾ, ਇੱਕ ਨੌਜਵਾਨ ਲੜਕਾ ਉਹ ਡੇਅਰੀ ਵਿੱਚ ਡੰਗਰਾਂ ਦੀ ਪਾਲਣ ਪੋਸ਼ਣ ਕਰਦਾ। ਪੁੱਛਦਾ ਜਾ ਕੇ ਕਿ ਭਾਈ ਉਹ ਜਿਹੜੇ ਬਜ਼ੁਰਗ ਸਨ ਉਹ ਅੱਜ ਨਜ਼ਰ ਨਹੀਂ ਆ ਰਹੇ, ਕਿੱਥੇ ਗਏ ਨੇ? ਤੇ ਲੜਕਾ ਕਹਿੰਦਾ ਹੈ ਕਿ ਸਾਹਿਬ ਜੀ ਉਹ ਤਾਂ ਮੇਰੇ ਪਿਤਾ ਜੀ ਸਨ, ਪਰ ਕੁਝ ਸਮਾਂ ਹੋ ਗਿਆ ਉਹ ਗੁਜ਼ਰ ਗਏ ਨੇ, ਹੁਣ ਉਹ ਇਸ ਦੁਨੀਆ ਤੇ ਨਹੀਂ ਹੈ।
ਬੜਾ ਸੋਚ ਵਿਚਾਰ ਕਰਦਾ ਏ। ਸਤਿਗੁਰੂ ਕਬੀਰ ਸਾਹਿਬ ਸੋਚਦੇ ਨੇ ਕਿ ਭਾਈ, ਇਸ ਬੰਦੇ ਨੂੰ ਮੈਂ ਕਿੰਨੇ ਵਾਰੀ ਕਿਹਾ ਸੀ ਵੀ ਕਦੇ ਸਤਸੰਗ ਵਿੱਚ ਆ ਜਾਇਆ ਕਰ, ਪਰ ਕਦੇ ਨਹੀਂ ਆਇਆ। ਚਲੋ ਜੁਗਤੀ ਲਗਾਈ ਤੇ ਦੇਖਦੇ ਨੇ, ਉਹ ਇਨਸਾਨ ਜਿਹੜਾ ਸਿਰਫ ਮੈਂ ਮੇਰੀ 'ਚ ਲੱਗਾ ਸੀ, ਲੋਕਾਂ ਨੂੰ ਖੁਸ਼ ਕਰਨ ਤੇ ਲੱਗਾ ਸੀ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਤੇ ਲੱਗਾ ਸੀ, ਸਾਰਾ ਜੀਵਨ ਜਿਸ ਨੇ ਬਿਤਾ ਦਿੱਤਾ ਸਿਰਫ ਕੰਮ ਕਾਜ ਕਰਦੇ ਆ, ਤੇ ਉਹਦਾ ਅਗਲਾ ਜਨਮ ਜਦੋਂ ਹੁੰਦਾ ਹੈ ਤੇ ਉਹਦੇ ਕਰਮਾਂ ਦੀ ਸਜ਼ਾ ਉਹਨੂੰ ਮਿਲਦੀ ਹੈ। ਕਿਵੇਂ ਕਿਵੇਂ ਮਿਲਦੀ ਹੈ ਦੇਖੋ। ਅਗਲਾ ਜਨਮ ਉਹ ਗਾਂ ਦੇ ਪੇਟ ਦੇ ਵਿੱਚੋਂ ਬਛੜੇ ਦੇ ਰੂਪ ਵਿੱਚ ਲੈਂਦਾ। ਹੁਣ ਬਛੜਾ ਜਦੋਂ ਥੋੜਾ ਜਿਹਾ ਵੱਡਾ ਹੁੰਦਾ ਤੇ ਉਹਨੂੰ ਪਿੰਡਾਂ ਦੇ ਵਿੱਚ ਗੱਡੀ ਦੇ ਅੱਗੇ ਬੰਨ੍ਹ ਕੇ ਗੱਡੀਆਂ ਚਲਾਉਂਦੇ ਨੇ ਜਿਹੜੇ ਢੱਗੇ ਜਿਨ੍ਹਾਂ ਨੂੰ ਅਸੀਂ ਕਹਿੰਦੇ, ਉਹ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਥੋੜਾ ਜਿਹਾ ਹੋਰ ਉਹ ਵੱਡਾ ਜਵਾਨ ਹੋਇਆ ਤੇ ਉਹਨੂੰ ਤੇਲ ਕੱਢਣ ਵਾਲੇ ਕੋਲ ਵੇਚ ਦਿੱਤਾ ਵੀ ਭਾਈ ਇਹ ਹੁਣ ਤੂੰ ਲੈ ਲੈ। ਫਿਰ ਉਹਦੇ ਨਾਲ ਉਹ ਤੇਲ ਕੱਢਦਾ ਰਿਹਾ। ਜਦੋਂ ਤੱਕ ਉਹਦੇ ਕੋਲੋਂ ਤੇਲ ਕੱਢਦਾ ਰਿਹਾ। ਹੁਣ ਦੇਖੋ, ਕਦੇ ਡੰਗਰ ਨੂੰ ਲੈ ਕੇ ਜਾਈਏ ਨਾ ਤੇ ਸਾਡਾ ਵੀ ਦਿਲ ਕਰ ਪੈਂਦਾ, ਹੱਥ ਵਿੱਚ ਛਮਕ ਫੜੀ ਹੁੰਦੀ ਹੈ, ਉਹ ਭਾਵੇਂ ਚੰਗਾ ਭਲਾ ਤੁਰਦਾ ਵੀ ਮਾਰ ਦਿੰਦੇ ਨੇ ਠਾਹ ਕਰਕੇ। ਉਹ ਸੋਟੀਆਂ ਖਾਂਦਾ ਗਿਆ, ਤੇਲ ਤੇਲੀ ਦੇ ਕੰਮ ਕਰਦਾ ਗਿਆ। ਜਦੋਂ ਦੇਖਿਆ ਵੀ ਹੁਣ ਇਹ ਮੇਰੇ ਕੰਮ ਦਾ ਨਹੀਂ ਰਿਹਾ, ਉਹਨੂੰ ਵੇਚ ਦਿੱਤਾ ਕਸਾਈ ਦੇ ਕੋਲ। ਤੇ ਕਸਾਈ ਨੇ ਤੇ ਫਿਰ ਆਪਣਾ ਕੰਮ ਕਰਨਾ ਹੀ ਸੀ, ਉਹਨੇ ਜੀਂਦੇ ਜੀ ਉਹਨੂੰ ਵੱਢ ਦਿੱਤਾ। ਉਹਦੇ ਮਾਸ ਦੀਆਂ ਛੋਟੀਆਂ ਛੋਟੀਆਂ ਬੋਟੀਆਂ ਕਰਕੇ ਵੇਚ ਦਿੱਤੀਆਂ, ਉਹਦੀ ਚਮੜੀ ਨੂੰ ਵੀ ਵੇਚ ਦਿੱਤਾ ਤੇ ਉਹਦੀ ਚਮੜੀ ਨੂੰ ਫਿਰ ਨਗਾਰੇ ਦੇ ਉੱਤੇ ਬੰਨਿਆ ਗਿਆ। ਸਤਿਗੁਰੂ ਕਬੀਰ ਸਾਹਿਬ ਉੱਥੇ ਕਹਿੰਦੇ ਨੇ ਕਿ बैल बना हल में जुटा, किए गाड़ी में दीन, कोल्हू का तेली का कोल्हू बना, किए घर कसाई लीन, और जन्म बाकी रहे। ਕਹਿੰਦੇ ਮਾਸ ਵਿਕਾ, ਬੋਟੀ ਵਿਕੀ, ਚਮਰਨ ਬਣੀ ਨਗਾਰ, ਔਰ ਕਰਮ ਬਾਕੀ ਰਹੇ ਜਿਸ ਪਰ ਪੜਤੀ ਮਾਰ। ਕਹਿੰਦੇ ਹਜੇ ਤੱਕ ਉਹਦੀ ਚਮੜੀ ਨੂੰ ਨਗਾਰੇ ਦੇ ਉੱਪਰ ਬੰਨ ਕੇ ਨਾ ਕੁੱਟਿਆ ਜਾ ਰਿਹਾ ਸੀ ਹਜੇ ਤੱਕ, ਕਿਉਂਕਿ ਉਹਦੇ ਕਰਮ ਐਦਾਂ ਦੇ ਹੋਏ ਸਨ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨੇ ਡੰਗਰਾਂ ਦੇ ਨਾਲ ਕੀਤਾ, ਸੋਟੀਆਂ ਮਾਰੀਆਂ ਜਾਂ ਕੁਝ ਵੀ ਕੀਤਾ, ਕਰਮ ਜਿਹੜੇ ਕਮਾਏ ਉਹਦਾ ਹਿਸਾਬ ਦੇਣਾ ਪੈ ਗਿਆ। ਉਹਦੇ ਪਰਿਵਾਰ ਵਿੱਚੋਂ ਕਿਸੇ ਨੇ ਨਹੀਂ ਦਿੱਤਾ, ਉਹਨੂੰ ਦੇਣਾ ਪਿਆ। ਇਸੇ ਕਰਕੇ ਸਤਿਗੁਰੂ ਕਬੀਰ ਸਾਹਿਬ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਭਾਈ, ਆਪਣੇ ਕਰਮਾਂ ਵੱਲ ਅਸੀਂ ਆਪ ਧਿਆਨ ਦੇਣਾ। ਜੇ ਅਸੀਂ ਸੰਸਾਰਿਕ ਲੋਕਾਂ ਨੂੰ ਖੁਸ਼ ਕਰਦੇ ਕਰਦੇ ਆਪਣੇ ਕਰਮ ਵਿਗਾੜ ਕੇ ਬਹਿ ਗਏ ਨਾ, ਤੇ ਕਿਸੇ ਨੇ ਸਾਡਾ ਉਸ ਪਰਮਾਤਮਾ ਦੀ ਕਚਹਿਰੀ ਵਿੱਚ ਜਾ ਕੇ ਕਿਸੇ ਨੇ ਨਾਲ ਖੜਾ ਨਹੀਂ। ਫਿਰ ਉੱਥੇ ਇਹੋ ਹੀ ਕਥਨ ਬਾਰ-ਬਾਰ ਆਉਂਦਾ ਕਿ ਆਪਣਾ ਤੋ ਯਹਾਂ ਕੋਈ ਨਹੀਂ ਦੇਖਾ ਠੋਕ ਬਜਾਏ, ਮੇਰੀ ਮੇਰੀ ਕਿਆ ਕਰੇ ਮੋਹ ਮਾਇਆ ਲਿਪਟਾਏ। ਇਹ ਸਾਰੇ ਮੋਹ ਮਾਇਆ ਦੇ ਚੱਕਰ, ਇਹ ਵੀ ਮੇਰਾ, ਉਹ ਵੀ ਮੇਰਾ, ਆਹ ਘਰ ਮੇਰਾ, ਉਹ ਵੀ ਘਰ ਮੇਰਾ। ਅੰਤ ਬਾਰ ਭਾਈ ਕੀ ਲੈ ਕੇ ਨਾਲ ਚੱਲਣਾ?
ਕੁਛ ਵੀ ਨਾਲ ਨਹੀਂ ਜਾਣਾ। ਇੱਥੇ ਤਾਂ ਰਹਿੰਦੇ ਰਹਿੰਦੇ ਤੁਹਾਡੇ ਦੇਖਦਿਆਂ ਦੇਖਦਿਆਂ ਕਈਆਂ ਨੇ ਕਬਜ਼ੇ ਕਰ ਲੈਣੇ। ਜਿਨ੍ਹਾਂ ਬੱਚਿਆਂ ਨੂੰ ਅਸੀਂ ਆਪਣਾ ਸਮਝਦੇ ਆ ਨਾ, ਉਹ ਵੀ ਇੱਕ ਨਾ ਇੱਕ ਦਿਨ ਰਹਿੰਦਿਆਂ ਰਹਿੰਦਿਆਂ ਕਦੇ ਲਾਸਟ ਮੂਮੈਂਟ ਤੇ ਜਾ ਕੇ ਅੱਖਾਂ ਦਿਖਾ ਦਿੰਦੇ, ਛੱਡ ਬਾਪੂ, ਹੁਣ ਤੇਰਾ ਕੀ ਕੰਮ ਹੈ, ਤੇਰੀ ਸਲਾਹ ਵੀ ਨਹੀਂ ਮੰਨਣੀ, ਚੱਲ ਤੂੰ ਚੁੱਪ ਕਰਕੇ ਬਹਿ, ਜਿਹੜਾ ਫੁਲਕਾ ਖਾਣਾ ਹੀ ਖਾ ਲੈ, ਜੇ ਨਹੀਂ ਖਾਣਾ ਤਾਂ ਤੇਰੀ ਮਰਜ਼ੀ। ਅਸੀਂ ਦੇਖਦੇ ਹਾਂ ਨਾ, ਆਪਣੇ ਸਰਕਲ ਦੇ ਵਿੱਚ ਸਭ ਦੇਖ ਰਹੇ, ਨਜ਼ਰ ਆ ਰਿਹਾ। ਫਿਰ ਕਿਉਂ ਅਸੀਂ ਉਸ ਪਰਮਾਤਮਾ ਨੂੰ ਭੁੱਲ ਕੇ ਸਿਰਫ ਇਹਨਾਂ ਝਮੇਲਿਆਂ 'ਚ ਹੀ ਪਏ ਰਹਿੰਦੇ ਹਾਂ ਕਿ ਭਾਈ ਅੱਜ ਇਹ ਵੀ ਕੰਮ ਕਰ ਲਈਏ, ਉਹ ਵੀ ਕਰ ਲਈਏ? ਕਿਉਂ ਪਰਮਾਤਮਾ ਦੇ ਨਾਮ ਦਾ ਸਮਾਂ ਨਹੀਂ ਕੱਢਦੇ, ਜਿਹੜਾ ਹਰ ਵੇਲੇ ਸਾਡਾ ਸਹਾਈ ਹੈ? ਜਿਹੜਾ ਕਿਤੋਂ ਕੁਛ ਨਾ ਮਿਲੇ, ਉਸ ਮਾਲਕ ਦੇ ਘਰ ਤੋਂ ਮਿਲ ਜਾਂਦਾ, ਫਿਰ ਉਸੇ ਮਾਲਕ ਦੇ ਘਰ ਨੂੰ ਕਿਉਂ ਭੁੱਲ ਕੇ ਬਹਿ ਜਾਂਦੇ? ਜਿੰਨਾ ਸਮਾਂ ਅਸੀਂ ਪਰਿਵਾਰ ਨੂੰ ਖੁਸ਼ ਕਰਨ ਤੇ ਲੋਕਾਂ ਨੂੰ ਖੁਸ਼ ਕਰਨ ਤੇ ਲਾਉਂਦੇ ਆ, ਜੇ ਓਨਾ ਸਮਾਂ ਉਹਦੇ ਵਿੱਚੋਂ ਥੋੜਾ ਸਮਾਂ ਪਰਮਾਤਮਾ ਦੇ ਅੱਗੇ ਵੀ ਲਾ ਦਈਏ ਨਾ, ਤਾਂ ਸਾਡਾ ਕਦੇ ਵੀ ਨੁਕਸਾਨ ਨਾ ਹੋਵੇ, ਸਾਨੂੰ ਕਦੇ ਵੀ ਦੁੱਖ ਨਾ ਮਿਲੇ। ਬਸ ਉਸ ਪਰਮਾਤਮਾ ਦੇ ਨਾਮ ਦੀ ਬੰਦਗੀ ਸਵੇਰੇ ਸ਼ਾਮ। ਕਿਸ਼ਤੀ ਵੀ ਚੱਲਦੀ ਹੈ ਪਾਣੀ ਦੇ ਵਿੱਚ ਤੇ ਉਹ ਚਾਰ ਉਂਗਲਾਂ ਬਾਹਰ ਹੀ ਰਹਿੰਦੀ ਹੈ ਪਾਣੀ ਤੋਂ। ਜੇ ਸਾਰੀ ਦੀ ਸਾਰੀ ਪਾਣੀ ਵਿੱਚ ਵੜ ਜਾਵੇ ਤਾਂ ਉਹ ਤਾਂ ਡੁੱਬ ਜਾਵੇ। ਚਾਰ ਉਂਗਲਾਂ ਬਾਹਰ ਕਿਉਂ ਰਹਿੰਦੀ ਹੈ? ਕਿਉਂਕਿ ਉਹੋ ਹੀ ਬਾਹਰ ਰਹਿਣ ਕਰਕੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ। ਤੇ ਜੇ ਅਸੀਂ ਵੀ ਪਰਿਵਾਰਿਕ ਝਮੇਲਿਆਂ ਵਿੱਚ ਸਾਰੇ ਖੁੱਭ ਗਏ ਆ ਨਾ, ਜੇ ਸਵੇਰੇ ਸ਼ਾਮ ਦੀਆਂ ਦੋ ਦੋ ਘੜੀਆਂ ਉਸ ਪਰਮਾਤਮਾ ਦੇ ਨਾਮ ਤੇ ਬੰਦਗੀ ਤੇ ਕੱਢ ਦਈਏ, ਤਾਂ ਅਸੀਂ ਵੀ ਕਦੇ ਡੁੱਬ ਨਹੀਂ ਸਕਦੇ, ਅਸੀਂ ਭਵ ਸਾਗਰ ਤੋਂ ਪਾਰ ਹੋ ਜਾਵਾਂਗੇ। ਇਸੇ ਕਰਕੇ ਸਤਿਗੁਰੂ ਕਹਿੰਦੇ, ਲੋਕਾਂ ਨੂੰ ਦਿਖਾਣ ਦੇ ਲਈ ਸਵੇਰੇ ਸ਼ਾਮ ਨਹਾ ਲੈਣ ਦੇ ਨਾਲ ਪਵਿੱਤਰ ਨਹੀਂ ਹੋ ਜਾਣਾ। ਫਿਰ ਤਾਂ ਕਹਿੰਦੇ ਉਹਦੇ ਡੱਡੂ ਦੇ ਸਮਾਨ ਹੀ ਆ, ਜਿਵੇਂ ਡੱਡੂ ਛੜਾਪੀ ਮਾਰਦਾ ਪਾਣੀ ਵਿੱਚ ਤੇ ਨਹਾ ਕੇ ਬਾਹਰ ਆ ਜਾਂਦਾ, ਮੱਛਲੀ ਸਦਾ ਹੀ ਪਾਣੀ 'ਚ ਰਹਿੰਦੀ ਹੈ। ਤੇ ਪਵਿੱਤਰ ਤਾਂ ਮੱਛਲੀ ਹੋਣੀ ਹੈ ਨਾ, ਪਰ ਮੱਛਲੀ ਨੂੰ ਬਾਹਰ ਕੱਢ ਕੇ ਕਦੇ ਦੇਖੋ, ਮੱਛਲੀ ਜਿੰਨੀ ਸਮੈਲ ਮੱਛਲੀ ਮਾਰਦੀ ਏ, ਉਨੀ ਕੋਈ ਹੋਰ ਚੀਜ਼ ਨਹੀਂ ਮਾਰਦੀ। ਇਸੇ ਕਰਕੇ ਕੱਲਾ ਬਾਹਰੀ ਸਰੀਰ ਨੂੰ ਆਪਾਂ ਧੋ ਲੈਂਦੇ ਆ ਤੇ ਧੋ ਕੇ ਸਮਝੀਏ ਅਸੀਂ ਪਵਿੱਤਰ ਹੋ ਗਏ ਆ, ਉਹ ਪਵਿੱਤਰਤਾ ਨਹੀਂ ਹੈ। ਪਵਿੱਤਰਤਾ ਉਹ ਹੀ ਹੈ ਜਿਹੜੀ ਅੰਦਰਲੇ ਮਨ ਨੂੰ ਵੀ ਅਸੀਂ ਪਵਿੱਤਰ ਕਰੀਏ, ਤੇ ਅੰਦਰਲਾ ਮਨ ਤਾਂ ਹੀ ਨਹਾਉਂਦਾ, ਤਾਂ ਹੀ ਇਸ਼ਨਾਨ ਕਰਦਾ ਜੇ ਬੰਦਗੀ ਵਾਲਾ ਪਾਣੀ, ਬੰਦਗੀ ਵਾਲਾ ਜਲ ਸਾਨੂੰ ਮਿਲ ਜਾਵੇ, ਨਾਮ ਨਾਮ ਦਾ ਜਲ ਮਿਲ ਜਾਵੇ। ਉਹਦੇ ਵਿੱਚ ਸਾਡਾ ਮਨ ਜਿਹੜਾ ਉਹ ਡੁਬਕੀ ਲਾਉਂਦਾ ਤੇ ਮਨ ਸਾਡਾ ਪਵਿੱਤਰ ਹੋ ਜਾਂਦਾ। ਇਸ ਕਰਕੇ ਸਤਿਗੁਰੂ ਕਹਿੰਦੇ ਇਹ ਭਾਈ ਚੀਜ਼ਾਂ ਕਿ ਜਪਿਓ ਰਾਮ ਰਾਮ ਰਤ ਨਾਹੀ, ਤੈ ਸਭ ਧਰਮ ਰਾਏ ਕੇ ਜਾਏ। ਕਿ ਜਿਸ ਇਨਸਾਨ ਨੇ ਕਦੇ ਪਰਮਾਤਮਾ ਦਾ ਨਾਮ ਜਪਿਆ ਹੀ ਨਹੀਂ, ਫਿਰ ਕਰਮਾਂ ਅਨੁਸਾਰ ਧਰਮਰਾਜ ਦੀ ਕਚਹਿਰੀ ਵਿੱਚ ਜਾਂਦਾ, ਜਿੱਥੇ ਉਹਦੇ ਹਿਸਾਬ ਹੁੰਦੇ ਨੇ। ਬੜੀਆਂ ਫੋਟੋਆਂ ਲੋਕਾਂ ਨੇ ਲਾਈਆਂ, ਕੋਈ ਕੜਾਹੀਆਂ ਵਿੱਚ ਪਾਇਆ, ਕੋਈ ਕੁਝ ਪਾਇਆ, ਚਲੋ ਦੇਖਿਆ ਤਾਂ ਕਿਸੇ ਨੇ ਵੀ ਨਹੀਂ। ਸਿਰਫ ਸਾਨੂੰ ਸਮਝਾਉਂਦੇ ਨੇ, ਸਾਨੂੰ ਡਰਾਉਂਦੇ ਨੇ ਵੀ ਭਾਈ ਅੱਜ ਵੀ ਮੁੜ ਜਾ, ਮਾੜੇ ਕੰਮਾਂ ਤੋਂ ਅੱਜ ਵੀ ਪਿੱਛੇ ਹਟ ਜਾ, ਕਿਉਂਕਿ ਬਾਅਦ ਵਿੱਚ ਫਿਰ ਇਦਾਂ ਦੇ ਨਜ਼ਾਰੇ ਮਿਲਦੇ ਨੇ। ਸੋ ਸਤਿਗੁਰੂ ਕਬੀਰ ਸਾਹਿਬ ਆਖਦੇ ਨੇ, ਕਾਇਆ ਰਤ ਬਹੁ ਰੂਪ ਰਚਾਈ, ਤਿਨ ਕਿਉ ਦਇਆ ਸੁਪਨੇ ਬਿਨਾਈ। ਚਾਰ ਚਰਨ ਕਾਏ ਬਹੁ ਆਗਰ, ਸਾਧੂ ਸੁਖ ਪਾਵੇ ਕਲ ਸਾਗਰ। ਕਹੇ ਕਬੀਰ ਬਹੁ ਕਾਇ ਕਰੀਜੇ, ਸਭ ਰਸ ਛੋੜ ਮਹਾਰਸ ਪੀਜੈ। ਸਭ ਰਸ ਛੋੜ ਮਹਾਰਸ ਪੀਜੈ। ਸਭ ਰਸ ਛੋੜ, ਕਹਿੰਦੇ ਹੋਰ ਦੁਨੀਆਦਾਰੀ ਦੇ ਜਿਹੜੇ ਰਸ ਨੇ ਉਹਨਾਂ ਨੂੰ ਛੱਡ ਕੇ ਉਸ ਪਰਮਾਤਮਾ ਵਾਲਾ ਮਹਾਰਸ ਉਹਨੂੰ ਪੀਣਾ ਸ਼ੁਰੂ ਕਰ ਦੇ ਤੇ ਤੇਰੇ ਜੀਵਨ ਦਾ ਜਿਹੜਾ ਉਧਾਰ ਹੋ ਜਾਵੇਗਾ। ਇਸ ਕਰਕੇ ਸਾਹਿਬ ਸੰਗਤ ਜੀ, ਬੜੇ ਭਾਗਾਂ ਵਾਲੇ ਹੋ ਤੁਸੀਂ, ਹਰ ਇਤਵਾਰ ਸਮਾਂ ਕੱਢਦੇ ਹੋ, ਮੰਦਿਰ ਵਿੱਚ ਆਉਂਦੇ ਹੋ। ਇਹੋ ਜਿਹੜੀਆਂ ਤੁਹਾਡੀਆਂ ਘੜੀਆਂ ਨੇ, ਇਹੋ ਹੀ ਇੱਕ ਨਾ ਇੱਕ ਦਿਨ ਤੁਹਾਡੇ ਜਿਹੜੇ ਚੰਗੇ ਕਰਮ ਹੈ ਉਹ ਲਿਖੇ ਜਾ ਰਹੇ ਨੇ, ਉਸੇ ਦੇ ਨਾਲ ਤੁਹਾਨੂੰ ਅਗਲਾ ਜੀਵਨ ਸੁਹਾਲਾ ਮਿਲਣਾ ਹੈ। ਇਸ ਕਰਕੇ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਦੇ ਰਿਹਾ ਕਰੋ। ਇਸੇ ਦੇ ਨਾਲ ਹੀ ਇਸੇ ਇਹੋ ਹੀ ਅਸੀਂ ਕਰਨ ਆਏ ਹਾਂ ਸੰਸਾਰ ਵਿੱਚ। ਸੰਸਾਰ ਵਿੱਚ ਜਿਹੜਾ ਇਨਸਾਨ ਆਇਆ ਨਾ, ਉਹ ਆਇਆ ਬੰਦਗੀ ਕਰਨ ਹੈ, ਲੇਕਿਨ ਉਸ ਪਰਮਾਤਮਾ ਨੇ ਸ੍ਰਿਸ਼ਟੀ ਚਲਾਣੀ ਹੈ। ਜੇ ਸਾਰੇ ਸੰਤ ਬਣ ਗਏ ਤੇ ਭਾਈ ਸੰਤ ਨੂੰ ਪਹਿਚਾਨੇਗਾ ਕੌਣ? ਇਸ ਕਰਕੇ ਜੇ ਦੁਨੀਆ ਦੇ ਵਿੱਚੋਂ ਸਾਨੂੰ ਸਮਾਂ ਮਿਲ ਰਿਹਾ ਨਾ ਉਸ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਨ ਦਾ, ਤਾਂ ਰੱਜ ਕੇ ਕਰੋ। ਜਿੰਨਾ ਖਜ਼ਾਨਾ ਲੁੱਟ ਸਕਦੇ ਹੋ, ਰਾਮ ਨਾਮ ਦੀ ਲੁੱਟ ਪਈ ਹੈ, ਓਨਾ ਖਜ਼ਾਨਾ ਲੁੱਟੋ ਤਾਂ ਕਿ ਤੁਹਾਡਾ ਵੀ ਉਧਾਰ ਹੋ ਜਾਵੇ ਤੇ ਤੁਹਾਡੇ ਆਸ-ਪਾਸ ਰਹਿਣ ਵਾਲਿਆਂ ਦਾ ਵੀ ਉਧਾਰ ਹੋ ਜਾਵੇ ਜੀ। ਬੋਲੀਏ Satguru kabir ਸਾਹਿਬ ਮਹਾਰਾਜ ਕੀ ਜੈ।